ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਬਾਈ ਜੀ। ਅੱਜ ਚੱਲੇ ਅਸੀਂ Model town Baba Deep Singh ਜੀ ਦੇ ਦਰਸ਼ਨ ਕਰਨ ਤੇ ਬਾਈ ਸਾਡਾ ਆਉਣ ਵਾਲਾ ਆ ਤੇ ਬਸ ਆਉਣ ਵਾਲਾ ਹੀ ਹੋਣਾ, ਮੈਂ ਬਾਹਰ ਨਿਕਲੇ ਦੋ ਫੋਨ ਆ ਗਏ ਆ। ਲੋ ਬਾਈ ਜੀ, ਸਾਡਾ ਬਾਈ ਵੀ ਪਹੁੰਚ ਗਿਆ ਆ। ਆ ਜਾ ਇੱਧਰ ਨੂੰ, ਕਿੱਧਰ ਨੂੰ ਚੱਲਾਂ? ਗੱਡੀ ਆਪਣੀ ਆ ਖੜੀ ਆ।
ਬਣਾ ਹੁਣ ਮਾਮਾ।
ਆ ਜਾ ਆ ਜਾ, ਚਲੋ ਚੱਲੀਏ ਬਾਈ ਜੀ। ਰਸਤੇ ਤੁਹਾਨੂੰ ਦਿਖਾਉਂਦੇ ਆ ਕਿੱਡੀ ਕੁ ਦੂਰ ਆ, ਕਿੰਨੀ ਕੁ ਕਿਲੋਮੀਟਰ ਆ ਇੱਥੋਂ ਦੀ?
ਹੈਗਾ ਦਸ ਕਿਲੋਮੀਟਰ।
ਦਸ ਕਿਲੋਮੀਟਰ ਹਨਾ। ਉਹ ਬਾਈ ਚਲਾਊਗਾ ਯਾਰ, ਮੈਂ ਪਿੱਛੇ ਬੈਠਦਾ। ਸੋ ਬਾਈ ਇੱਥੋਂ ਦੀ ਆਪਾਂ ਨੂੰ ਚੰਡੀਗੜ੍ਹ ਰੋਡ ਤੇ ਆਪਾਂ ਚੜ੍ਹ ਗਏ ਆ। ਇੱਥੋਂ ਦੀ ਬਾਈ ਜੀ ਸਾਨੂੰ ਅੱਧੇ ਘੰਟੇ ਦਾ ਰਾਹ ਹੈਗਾ ਆ। Model town ਜਾਣਾ ਆਪਾਂ, ਉੱਥੇ Baba Deep Singh ਜੀ ਦਾ ਗੁਰਦੁਆਰਾ ਆ ਤੇ ਉੱਥੇ ਦਰਸ਼ਨ ਕਰਕੇ ਆਣੇ ਅੱਜ। ਤੇ ਬਾਈ ਵੀ ਸਾਡੇ ਨਾਲ ਨੇ, ਬਾਈ ਬਾਈਕ ਚਲਾ ਰਿਹਾ ਤੇ ਮੈਂ ਪਿੱਛੇ ਬੈਠਾ ਵੀਡੀਓ ਬਣਾ ਰਿਹਾ। ਚਲੋ ਚੱਲਦੇ ਚੱਲਦੇ ਆ, ਮਿਲਦੇ ਤੁਹਾਨੂੰ ਆਪਾਂ ਕਿੱਥੇ ਕਿੱਥੇ ਪਹੁੰਚ ਕੇ ਦੱਸਦੇ ਆ। ਆ ਹੁਣ ਆਪਾਂ ਜਮਾਲਪੁਰ ਚੌਂਕ ਪਹੁੰਚ ਗਏ ਆ।
ਜਮਾਲਪੁਰ ਚੌਂਕ ਪਹੁੰਚ ਚੁੱਕੇ।
ਨਵੀਂ ਨਵੀਂ ਆਪਾਂ ਸ਼ੁਰੂਆਤ ਕੀਤੀ ਆ ਵੀਰੇ, ਤੁਹਾਡੀ ਸਪੋਰਟ ਚਾਹੀਦੀ ਤੁਹਾਨੂੰ, ਸਪੋਰਟ ਕਰਦੇ ਰਹੋ। ਤੇ ਬਾਈ ਜੀ ਹੁਣ ਆਪਣੇ ਦੀਵਾਲੀ ਤੋਂ ਬਾਅਦ ਆਪਾਂ ਜਾਣਾ ਆ ਪਟਨਾ ਸਾਹਿਬ, ਸਾਈਕਲ ਟੂਰ ਕੱਢਣਾ ਆਪਾਂ, ਦਰਸ਼ਨ ਕਰਨ ਜਾਣਾ ਆ ਆਪਾਂ ਸਾਈਕਲ ਤੇ।
ਜਿਹਨੇ ਜਿਹਨੇ ਆਣਾ, ਜਿਹਨੇ ਜਿਹਨੇ ਆਣਾ
ਤੇ ਉਹ ਵੀ ਬਲੌਗ ਜਲਦੀ ਆ ਜਾਊਗਾ ਤੁਹਾਡੇ ਕੋਲ। ਤੇ ਬਸ ਆਹ ਜਿਹੜਾ ਘੰਟੀ ਜੀ ਇਹਨੂੰ ਤੁਸੀਂ ਜ਼ਰੂਰ ਦੱਬ ਦਿਓ ਤੇ ਤੁਹਾਡੇ ਕੋਲ ਜਿਹੜੀ ਸਾਡੀ ਨਵੀਂ ਤੋਂ ਨਵੀਂ ਵੀਡੀਓ ਆ ਤੁਹਾਡੇ ਕੋਲ ਪਹੁੰਚਦੀ ਰਹੇ। ਚਾਰ ਪੰਜ ਜਣੇ ਮੁੰਡੇ ਜੀ ਨਾ, ਤੇ ਸਾਡਾ ਮਹੀਨੇ ਦਾ ਟੂਰ ਹੈਗਾ, ਪੰਦਰਾਂ ਦਿਨ ਜਾਣ ਦਾ ਆ, ਪੰਦਰਾਂ ਦਿਨ ਆਉਣ ਦਾ। ਤੇ ਬਾਕੀ ਦੇਖ ਲਾਂਗੇ ਜੇ ਉੱਪਰ ਵੀ ਦਿਨ ਲੱਗਦੇ ਹੈਗੇ ਨਹੀਂ, ਦਸ ਦਿਨ ਆਪਾਂ ਉੱਥੇ ਰਹਿ ਲਾਂਗੇ। ਆ ਸ਼ੇਰਪੁਰ ਮੰਡੀ। ਸੋ ਬਾਈ ਅੱਧੇ ਰਸਤੇ ਦਾ ਆਪਾਂ ਆ ਗਏ ਆ ਤੇ ਬਾਈ ਬੜਾ ਜ਼ਿਆਦਾ ਹੀ ਸ਼ਾਰਟਕਟ ਮਾਰ ਲਿਆ ਇਹ ਜਗ੍ਹਾ ਦੀ, ਵਿੱਚੋਂ ਵਿੱਚੋਂ ਕਹਿੰਦਾ ਚੱਲਦੇ ਆ ਬਾਈ, ਜਾਮ ਹੀ ਬੜਾ ਸੀ ਯਾਰ,
ਹੁਣ ਜਾਮ ਤੇ ਨਿਕਲ ਚੁੱਕੇ ਆ ਜੀ।
ਹੁਣ ਤਾਂ ਜਾਮ ਤੋਂ ਨਿਕਲ ਚੁੱਕੇ ਆ। ਓ ਬਾਈ ਜੀ ਆਪਾਂ ਪਹੁੰਚ ਗਏ ਚੀਮਾ ਚੌਂਕ। ਹੁਣ ਆਪਾਂ ਚੀਮਾ ਚੌਂਕ ਦਾ ਬਾਈ ਜੀ ਪੁਲ ਚੜ੍ਹਨ ਲੱਗੇ ਆ।
ਜਬ ਤੱਕ ਗਾੜੀ ਬਾਰ ਬਾਰ ਬੰਦ ਨਿਕਲ ਜਾਂਦੇ ਨਿਕਲ।
ਆਪਾਂ ਚੜ੍ਹ ਗਏ ਚੀਮਾ ਚੌਂਕ ਦਾ ਪੁਲ, ਉਹਦੀ ਜੋ ਦਸ ਦਸ ਮਿੰਟ ਦਾ ਰਾਹ ਆ। ਹੁਣ ਆਪਾਂ ਪੁਲ ਤੇ ਚੜ੍ਹ ਗਏ ਆ। ਅੱਜ ਨਹੀਂ ਬਾਈ ਜੀ, ਅੱਜ ਅੱਜ ਹੀ ਜਾਮ ਠੀਕ ਆ।
ਅੱਗੇ ਤਾਂ ਜੀ ਪਿੱਛੋਂ ਸ਼ੁਰੂ ਹੋ ਜਾਂਦਾ ਜਾਮ, ਅੱਗੇ ਤੱਕ ਜਾਮ ਲੱਗਿਆ ਹੁੰਦਾ।
ਹਾਂ ਬਾਈ ਇਹ ਕੈਮਰਾ ਤਾਂ ਵਾਰ-ਵਾਰ ਹਿਲਦਾ ਆ, ਵਿੱਚ ਟੋਏ ਬੜੇ ਆ ਰਾਸਤੇ 'ਚ। ਪੁਲ ਤੇ ਵੀ ਪਤੰਦਰਾਂ ਨੇ ਪੁਲ ਦੇ ਉੱਤੇ ਵੀ ਟੋਪੇ ਨਹੀਂ ਬੰਦ ਕੀਤੇ। ਆ ਆ ਗਏ ਜੀ ਪਾਸਪੋਰਟ ਦਫ਼ਤਰ।
ਉੱਥੇ ਬੱਸ ਸਟੈਂਡ ਤੁਹਾਡੇ ਬਣਵਾ ਦਿੰਦੇ ਆ। ਬਾਈ ਇਹ ਚੌਂਕ 'ਚ ਹਮੇਸ਼ਾ ਧਿਆਨ ਨਾਲ ਕ੍ਰੋਸ ਕਰਿਆ ਕਰੋ, ਆਹ ਰੋਡ ਤੇ ਹਾਦਸੇ ਬਹੁਤ।
ਇੱਥੇ ਤਾਂ ਬਾਈ ਜਿਹਨੇ ਸਾਈਕਲ ਨਹੀਂ ਚਲਾਇਆ ਉਹ ਗੱਡੀ ਚੱਕੀ ਫਿਰਦਾ ਆ, ਤਾਂ ਕਰਕੇ ਇੱਥੇ ਜਾਮ ਬਹੁਤ ਹੁੰਦੇ ਨੇ, ਐਕਸੀਡੈਂਟ ਬਹੁਤ ਹੁੰਦੇ ਨੇ।
ਇਹ ਰੋਡ ਚੌਂਕ 'ਚ ਬਚਾ ਕੇ ਚੱਲੇ ਸਾਰੇ ਜਾਣੇ।
ਸੋ ਤਾਂ ਕਰਕੇ ਆਪਣੀ ਸੇਫਟੀ ਆਪਣੇ ਹੱਥ 'ਚ ਆ, ਦੂਜਿਆਂ ਨੂੰ ਤੁਸੀਂ ਕੁਝ ਨਹੀਂ ਕਹਿ ਸਕਦੇ।
ਇੱਥੇ ਆਹ ਸਾਡਾ ਭਰਾ ਮਿਲ ਗਿਆ ਜੀ।
ਆ ਬਾਈ ਆ ਗਿਆ ਸਾਡੇ ਨਾਲ, ਬਾਈ ਵੀ ਮੱਥਾ ਟੇਕਣ ਜਾ ਰਹੇ ਨੇ।
ਮੈਂ ਵਧੀਆ ਕੀਤਾ, ਮੈਂ ਕਿਹਾ ਹਮ ਤੋਂ ਦੁਬਾਰਾ ਮੈਂ
ਸੋ Waheguruji, ਗੁਰਦੁਆਰਾ ਸਾਹਿਬ ਆ ਗਿਆ ਨੇੜੇ।
Waheguruji ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚ ਗਏ ਸ਼ਹੀਦ Baba Deep Singh ਗੁਰਦੁਆਰਾ।
ਹੁਣ ਆਪਾਂ ਕਰਾਂਗੇ ਇੱਥੇ ਦਰਸ਼ਨ, ਅੰਦਰ ਦੇਖਾਂਗੇ, ਜੇ ਵੀਡੀਓ ਮਨਜ਼ੂਰੀ ਮਿਲ ਗਈ ਤੇ ਤਾਂ ਬਣਾਵਾਂਗੇ, ਨਹੀਂ ਤਾਂ ਨਹੀਂ, ਬਾਹਰੋਂ ਹੁਣ। ਠੀਕ ਹੈ ਜੀ।
ਅਸੀਂ ਗੱਡੀ ਲਾ ਰਹੇ ਹਾਂ ਆਪਣੀ ਪਾਰਕਿੰਗ, ਆਪਣੀ ਪੱਕੀ ਜਗ੍ਹਾ ਤੇ ਗੱਡੀ ਲੱਗਦੀ ਹੈ, ਇੱਥੇ ਹੀ ਹੈ ਜੀ।
ਹੁਣ ਗੱਡੀ ਆਪਾਂ ਲਾਵਾਂਗੇ, ਪੱਕੀ ਜਗ੍ਹਾ ਸਾਡੀ ਇੱਥੇ ਹੀ ਆ।
ਬਾਹਰੋਂ
ਹੂੰ ਸੋ ਬਾਈ ਜੀ, ਗੁਰਦੁਆਰਾ ਸਾਹਿਬ ਪਹੁੰਚ ਗਿਆ ਤੇ ਬਸ ਇੱਥੋਂ ਪ੍ਰਸ਼ਾਦ ਲੈ ਕੇ ਹੱਥ ਧੋ ਲਈਏ ਪਹਿਲਾਂ, ਪ੍ਰਸ਼ਾਦ ਲੈ ਕੇ ਤੇ ਮੱਥਾ ਟੇਕ ਕੇ ਫਿਰ ਮਿਲੇ ਤੁਹਾਨੂੰ। ਬਾਈ ਪ੍ਰਸ਼ਾਦ ਲੈ ਲਗਾ ਤੇ ਮੱਥਾ ਟੇਕਣਾ ਪ੍ਰਸ਼ਾਦ ਲੈ ਕੇ। ਉਹ ਬਾਈ ਜੀ, ਕੇਲੇ ਆਪਾਂ ਲਏ ਨਹੀਂ, ਕੇਲੇ ਕੱਚੇ ਸੀਗੇ ਤੇ ਬਾਈ ਨੂੰ ਤਾਂ ਠੀਕ ਮਿਲ ਗਏ। ਆ ਜਾ। ਤੇ ਮੈਂ ਬਾਈ ਸੇਬ ਹੀ ਲੈ ਲਏ, ਕੱਚੇ ਬੜੇ ਸੀਗੇ ਤੇ ਚੰਗਾ ਨਹੀਂ ਲੱਗਦਾ। ਲੋ ਬਾਈ ਜੀ, ਦਰਸ਼ਨ ਕਰਕੇ ਅਸੀਂ ਆ ਗਏ ਮਾਰਕੀਟ ਵੱਲ ਨੂੰ ਤੇ ਬਾਈ ਕਹਿੰਦਾ ਗੋਲ ਗੱਪੇ ਖਾਣੇ ਆ। ਇਹ ਗੋਲ ਗੱਪੇ ਵਾਲਾ ਮਸ਼ਹੂਰ ਇੱਥੇ ਇੱਕੋ ਹੀ ਆ ਬਾਈ, ਬਹੁਤ ਸਵਾਦ ਬਣਾਉਂਦਾ ਤੇ ਆਪਾਂ ਕੋਲ ਗੋਲ ਗੱਪੇ ਖਾ ਕੇ ਤੇ ਫੇਰ ਜਾਵਾਂਗੇ ਘਰ ਵੱਲ ਨੂੰ। ਸੋ ਆ ਆ ਗਿਆ ਗੋਲ ਗੱਪੇ ਵਾਲਾ। ਲੋ ਬਾਈ ਜੀ, ਬਾਈ ਦੇ ਆ ਗਏ ਆਪਾਂ ਘਰ ਦੇ ਬਾਹਰ ਤੇ ਬਾਈ ਨੂੰ ਆਪਾਂ ਉਤਾਰਤਾ ਤੇ ਚੰਗਾ ਫਿਰ ਮਿਲਦੇ ਆ। ਤੇ ਚੱਲੀਏ ਆਪਾਂ ਵੀ ਬਾਈ ਜੀ। ਲੋ ਬਾਈ ਜੀ, ਅਸੀਂ ਆ ਗਏ ਆਪਣੇ ਘਰੇ ਤੇ ਘਰ ਆਪਣਾ ਨੇੜੇ ਹੀ ਆ, ਬਸ ਪਹੁੰਚਣ ਲੱਗੇ ਆ। ਹਾਂ ਲੋ ਜੀ, ਆਪਣਾ ਘਰ ਆ ਗਿਆ। ਲੋ ਜੀ, ਅਸੀਂ ਪਹੁੰਚ ਗਏ ਆਪਣੇ ਘਰੇ। ਹਾਂਜੀ ਮਿੱਤਰੋ, ਲੋ ਜੀ ਅਸੀਂ ਪਹੁੰਚ ਗਏ ਆਪਣੇ ਘਰੇ। ਤੇ ਬਾਈ ਜੀ, ਸਾਡੀ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸ ਦਿਓ। ਤੇ ਬਾਈ ਜੀ, ਥੱਲੇ ਘੰਟੀ ਆ ਤੇ ਉਹਨੂੰ ਜਰੂਰ ਦਬਾ ਦਿਓ ਤੇ ਸਾਡੀ ਜਿਹੜੀ ਨਵੀਂ ਤੋਂ ਨਵੀਂ ਵੀਡੀਓ ਜਦ ਤੋਂ ਜਦ ਤੁਹਾਡੇ ਕੋਲ ਪਹੁੰਚਦੀ ਰਹੇ। ਤੇ ਮਿਲਦੇ ਤੁਹਾਨੂੰ ਫਿਰ ਨਵੀਂ ਵੀਡੀਓ। ਚੰਗਾ ਜੀ, ਸਤਿ ਸ਼੍ਰੀ ਅਕਾਲ।